ਅਜ਼ਰਾ ਦੀ ਪੋਥੀ ਉਹਦੇ 8 ਅਧਿਆਇ ਔਰ ਉਹਦਾ 21 ਵਚਨ ਜਦੋਂ ਅਸੀਂ ਸੁਣਦੇ ਹਾਂ ਤੇ ਇਹ ਵਚਨ ਬਹੁਤ ਸਾਨੂੰ ਆਨੰਦ ਦੇਵੇਗਾ ਜਦੋਂ ਅਸੀਂ ਦਿਲ ਲਗਾ ਕੇ ਸੁਣਾਂਗੇ, ਮਨ ਲਗਾ ਕੇ ਸੁਣਾਂਗੇ। ਇਸ ਵਚਨ ਦੇ ਵਿੱਚ 21 ਚ ਲਿਖਿਆ ਕਿ ਅਜ਼ਰਾ ਨਬੀ ਨੇ ਹੋਕਾ ਦਵਾਇਆ ਕਿ ਆਓ ਅਸੀਂ ਆਪਣੇ ਪਰਮੇਸ਼ਵਰ ਦੇ ਅੱਗੇ ਆਪਣੇ ਲਈ, ਆਪਣੇ ਨਿਆਣਿਆਂ ਲਈ ਵਰਤ ਰੱਖ ਕੇ ਖੁਦਾ ਦੇ ਕੋਲੋਂ ਸਿੱਧੀ ਰਾਹ ਮੰਗੀਏ। ਔਰ ਜਦੋਂ ਅਸੀਂ ਖੁਦਾ ਦੀ ਹਜ਼ੂਰੀ ਦੇ ਅੰਦਰ ਖੁਦਾ ਦੇ ਦਾਸ ਨੇ ਆਪਣੇ ਲੋਕਾਂ ਨੂੰ ਇਕੱਠਿਆਂ ਕਰਕੇ ਬੁਲਾਇਆ ਤੇ ਉਹਨਾਂ ਨੂੰ ਕਿਹਾ ਅਸੀਂ ਵਰਤ ਰੱਖ ਕੇ ਔਰ ਪ੍ਰਾਰਥਨਾ ਜਦੋਂ ਕਰਾਂਗੇ ਔਰ ਵਰਤ ਰੱਖ ਕੇ ਪ੍ਰਾਰਥਨਾ ਦੀ ਹਜ਼ੂਰੀ ਵਿੱਚ ਬਣਨੇ ਆ ਤੇ ਪਰਮੇਸ਼ਵਰ ਦੇ ਕੋਲੋਂ ਸਿੱਧਾ ਮਾਰਗ ਮੰਗਨੇ ਆ, ਵਰਤ ਰੱਖਦੇ ਆ ਜਦੋਂ ਤੇ ਅਸੀਂ ਦੁਆ ਕਰਦੇ ਆ, ਉਦੋਂ ਸਾਡਾ ਧਿਆਨ ਜਿਹੜਾ, ਉਦੋਂ ਸਾਡਾ ਖਿਆਲ ਜਿਹੜਾ ਆ ਬਿਲਕੁਲ ਪ੍ਰਭੂ ਦੀ ਤਰਫ ਜਾਂਦਾ ਹੈ। ਬਾਈਬਲ ਅੰਦਰ ਲਿਖਿਆ ਆ ਕਿ ਜਦੋਂ ਤੁਸੀਂ ਲੂਕਾ ਦੀ ਅੰਜੀਲ 21 ਅਧਿਆਇ ਤੇ ਉਹਦਾ 34 ਵਚਨ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਹੈ ਇੱਕ ਇਸ ਸੰਸਾਰ ਦੀ ਚਿੰਤਾ ਤੇ ਹੱਦੋਂ ਵੱਧ ਕੇ ਖਾਣ ਪੀਣ ਨਾਲ ਮਨ ਜਿਹੜਾ ਆ ਭਾਰਾ ਹੋ ਜਾਂਦਾ। ਖਾਣ ਪੀਣ ਦੇ ਨਾਲ ਜਦੋਂ ਬੰਦਾ ਖਾਂਦਾ, ਰੋਟੀ ਪੀਂਦਾ ਬਹੁਤ ਜ਼ਿਆਦਾ ਆ ਤੇ ਮਨ ਜਿਹੜਾ ਬਹੁਤ ਭਾਰਾ ਹੋ ਜਾਂਦਾ। ਜਦੋਂ ਭਾਰਾ ਮਨ ਹੋ ਜਾਂਦਾ, ਮਨ ਜਿਹੜਾ ਆ ਉਹ ਸਮਝ ਘੱਟ ਰੱਖਦਾ ਹੈ। ਤੇ ਹੱਦੋਂ ਵੱਧ ਕੇ ਰੋਟੀ ਜਦੋਂ ਆਪਾਂ ਖਾਂਦੇ ਆ, ਪੀਂਦੇ ਆ, ਤੇ ਜਦੋਂ ਆਪਾਂ ਰੋਟੀ ਪਾਣੀ ਛੱਡ ਕੇ ਦੁਆ ਕਰਦੇ ਆ ਤੇ ਉਸ ਵੇਲੇ ਸਾਡਾ ਮਨ ਜਿਹੜਾ ਆ ਪ੍ਰਭੂ ਦਾ ਵਚਨ ਸੁਣ ਕੇ ਜਦੋਂ ਰੋਟੀ ਤੇ ਪਾਣੀ ਛੱਡ ਕੇ ਅਸੀਂ ਦੁਆ ਕਰਦੇ ਆ, ਸਾਡੇ ਮਨ ਦੇ ਅੰਦਰ ਬੜੀ ਜ਼ਿਆਦਾ ਇੱਕ ਸੱਚਾਈ ਬਣ ਜਾਂਦੀ ਹੈ, ਸਾਡਾ ਮਨ ਲੱਗ ਜਾਂਦਾ ਆ, ਮਨ ਸਾਡਾ ਹੌਲਾ ਹੋ ਜਾਂਦਾ, ਉਹ ਸਮਝਣ ਲੱਗ ਪੈਂਦਾ, ਉਹ ਵਿਚਾਰਨ ਲੱਗ ਪੈਂਦਾ ਚੰਗੀਆਂ ਗੱਲਾਂ। ਇਸ ਵਾਸਤੇ ਅਜੀਜ਼ ਜਿੰਨੇ ਵੀ ਅਸੀਂ ਕਲਾਮ ਨੂੰ ਸੁਣ ਰਹੇ ਆ, ਪ੍ਰਭੂ ਦੇ ਦਾਸ ਨੇ ਕਿਹਾ ਆਓ ਅਸੀਂ ਸਿੱਧਾ ਰਾਹ ਮੰਗੀਏ, ਅਸੀਂ ਫੇਰ ਹੀ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਸਿੱਧਾ ਮਾਰਗ ਮੰਗ ਸਕਨੇ ਆ, ਉਹਨਾਂ ਨੂੰ ਸਿਧਾਈ ਵਾਲੇ ਪਾਸੇ ਲਾ ਸਕਨੇ ਆ ਜਦੋਂ ਅਸੀਂ ਆਪ ਵਰਤ ਰੱਖ ਕੇ ਦੁਆ ਕਰਾਂਗੇ। ਤੋ ਵਰਤ ਰੱਖ ਕੇ ਦੁਆ ਕਰਨ ਦੇ ਨਾਲ ਸਾਡਾ ਇੱਕ ਤੇ ਮਨ ਹੌਲਾ ਹੋ ਜਾਂਦਾ ਆ ਤੇ ਮਨ ਸਾਡਾ ਜਿਹੜਾ ਹੈ ਬਿਲਕੁਲ ਤਾਜ਼ਾ ਹੋ ਜਾਂਦਾ ਆ। ਤੇ ਮਨ ਨਿਰਾ ਨਹੀਂ ਹੌਲਾ ਹੁੰਦਾ, ਸਾਡਾ ਸਰੀਰ ਵੀ ਜਿਹੜਾ ਆ ਬਹੁਤ ਸਾਰੀ ਬਿਮਾਰੀ ਦੇ ਵਿੱਚੋਂ ਨਿਕਲ ਜਾਂਦਾ ਹੈ। ਬੋਲੇ ਹਾਲੇਲੂਇਆ।
ਤੋ ਮਨ ਵੀ ਜਿਹੜਾ ਸਾਡਾ ਆ ਉਹ ਵੀ ਹੌਲਾ ਹੌਲਾ ਹੁੰਦਾ ਆ, ਸਰੀਰ ਵੀ ਸਾਡਾ ਹੌਲਾ ਹੁੰਦਾ ਆ। ਤੋ ਗੌਰ ਕਰੀਏ, ਕਈ ਬਿਮਾਰੀਆਂ ਜਿਹੜੀਆਂ ਸਾਡੇ ਜੀਵਨ 'ਚੋਂ ਜਦੋਂ ਅਸੀਂ ਰੋਟੀ ਪਾਣੀ ਇੱਕ ਦਿਨ ਵਾਸਤੇ ਛੱਡ ਦਿੰਦੇ ਆ, ਕੁਝ ਸਮਾਂ ਛੱਡ ਦਿੰਦੇ ਆ, ਸੋਚਦੇ ਆ ਵੀ ਸਾਡਾ ਅੱਜ ਵਰਤ ਆ, ਅੱਜ ਅਸੀਂ ਪ੍ਰਾਰਥਨਾ ਦਾ ਸਮਾਂ ਹੈ, ਅੱਜ ਸਾਡਾ ਦੁਆ ਦਾ ਟਾਈਮ ਹੈ, ਨਾ ਮੈਂ ਖਾਣਾ ਆ ਤੇ ਨਾ ਮੈਂ ਕੁਝ ਪੀਣਾ ਆ। ਜਦੋਂ ਤੁਸੀਂ ਵਰਤ ਰੱਖ ਕੇ ਦੁਆ ਕਰੋਗੇ, ਮਨ ਵੀ ਹੌਲਾ, ਮਨ ਵੀ ਸਮਝਣ ਵਾਲੀਆਂ ਗੱਲਾਂ ਸਮਝੇਗਾ। ਤੋ ਕੀ ਹੋਵੇਗਾ ਫਿਰ? ਜਿਹੜਾ ਸਾਡਾ ਸਰੀਰ ਆ ਉਹ ਵੀ ਹੌਲਾ ਹੋ ਜਾਏਗਾ। ਕਈ ਸਰੀਰ ਦੇ ਵਿੱਚ ਬਿਮਾਰੀਆਂ ਜਿਹੜੀਆਂ ਲੱਗੀਆਂ ਹੋਈਆਂ ਬੰਦੇ ਨੂੰ, ਉਹ ਖਾਣ ਪੀਣ ਦੇ ਨਾਲ ਲੱਗੀਆਂ, ਸਰੀਰ ਭਾਰਾ ਹੁੰਦਾ ਆ ਔਰ ਉਹਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਉਹ ਲੱਗਦੀਆਂ। ਤੋ ਪਰਮੇਸ਼ਵਰ ਚਾਹੁੰਦਾ ਆ ਕਿ ਸਾਡਾ ਮਨ ਵੀ ਹੌਲਾ ਰਹੇ ਤੇ ਸਰੀਰ ਵੀ ਹੌਲਾ ਰਹੇ। ਉਹਨੂੰ ਹੌਲਿਆਂ ਰੱਖ ਕੇ ਅਸੀਂ ਦੁਆ ਕਰਨ ਵਾਸਤੇ, ਜੇ ਸਾਡਾ ਵਜਨ ਬਹੁਤ ਹੋਵੇਗਾ, ਅਸੀਂ ਭਾਰੇ ਹੋਵਾਂਗੇ, ਨਾ ਤੇ ਅਸੀਂ ਜ਼ਿਆਦਾ ਦੁਆ ਕਰ ਸਕਾਂਗੇ, ਸਾਡਾ ਸਰੀਰ ਥੱਕ ਜਾਏਗਾ, ਤੋ ਨਾ ਸਾਡਾ ਦੁਆ ਨੂੰ ਮਨ ਲੱਗੇਗਾ, ਨਾ ਅਸੀਂ ਪ੍ਰਾਰਥਨਾ ਤੇ ਬੈਠ ਸਕਦੇ ਹਾਂ, ਨਾ ਸਾਡੇ ਘੁਟਨੇ ਜਿਹੜੇ ਆ ਉਹ ਵੀ ਨਹੀਂ ਬੈਠ ਸਕਦੇ ਪ੍ਰਾਰਥਨਾ ਦੇ ਵਾਸਤੇ। ਇਸ ਕਰਕੇ ਅਸੀਂ ਵਰਤ ਰੱਖਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਉਹ ਸਾਨੂੰ ਕਈ ਬਿਮਾਰੀਆਂ ਤੋਂ ਛੁਟਕਾਰਾ ਦਿੰਦਾ ਆ। ਸਾਡੀਆਂ ਅੰਦਰ ਦੀਆਂ ਬਿਮਾਰੀਆਂ ਕਈ ਆ ਜਿਹੜੀਆਂ ਖਤਮ ਹੋ ਜਾਂਦੀਆਂ ਵਰਤ ਰੱਖਣ ਦੇ ਨਾਲ। ਸਾਡੇ ਸਰੀਰ ਦੇ ਅੰਦਰ ਬਹੁਤ ਜ਼ਿਆਦਾ ਐਨਰਜੀ ਜਿਹੜੀ ਆ, ਤਾਕਤ ਆਤਮਿਕ ਵੀ ਤੇ ਸਰੀਰਕ ਵੀ, ਉਹ ਜਿਹੜੀ ਆ ਬਹੁਤ ਬਣ ਜਾਂਦੀ ਹੈ ਜਦੋਂ ਤੁਸੀਂ ਵਰਤ ਰੱਖ ਕੇ ਦੁਆ ਦੇ ਵਿੱਚ ਬਹਿੰਦੇ ਜੋ। ਇੱਕ ਦਿਨ ਦੁਆ ਕਰਨ ਦੇ ਨਾਲ, ਇੱਕ ਦਿਨ ਬੈਠ ਕੇ ਪ੍ਰਾਰਥਨਾ ਕਰਨ ਦੇ ਨਾਲ, ਹਫ਼ਤੇ ਵਿੱਚ ਦੋ ਨਹੀਂ ਤੇ ਇੱਕ ਦਿਨ ਆਪਾਂ ਵਰਤ ਰੱਖ ਕੇ ਪ੍ਰਾਰਥਨਾ ਕਰੀਏ, ਦੁਆ ਕਰੀਏ, ਜਿਹਦੇ ਨਾਲ ਸਾਡਾ ਮਨ ਬਹੁਤ ਹੌਲਾ, ਬਹੁਤ ਹਲਕਾ ਹੋ ਜਾਏਗਾ। ਤੋ ਜਦੋਂ ਨਿਨਵਾ ਦੇ ਲੋਕਾਂ ਨੇ ਉਹਨਾਂ ਦੇ ਉੱਤੇ ਤਬਾਹੀ ਆਉਣੀ ਸੀ, ਖਤਮ ਹੋ ਜਾਣਾ ਸੀ, ਨਿਨਵਾ ਦੇ ਲੋਕਾਂ ਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੀਕਰ ਸਾਰਿਆਂ ਨੇ ਕੁਝ ਨਾ ਖਾਧਾ ਨਾ ਪੀਤਾ, ਵਰਤ ਰੱਖਿਆ, ਪ੍ਰਭੂ ਦੇ ਅੱਗੇ ਬੈਠ ਗਏ। ਉਹਨਾਂ ਦੇ ਜਿਹੜੇ ਮਾੜੇ ਦਿਨ ਆਉਣੇ ਸੀ ਉਹ ਸਾਰੇ ਜਿਹੜੇ ਬਦਲ ਗਏ, ਖਤਮ ਹੋ ਗਏ ਤੇ ਉਹਨਾਂ ਦੇ ਚੰਗੇ ਦਿਨ ਆ ਗਏ। ਯਾਦ ਰੱਖੋ, ਵਰਤ ਰੱਖ ਕੇ ਪ੍ਰਾਰਥਨਾ ਕਰਨ ਦੇ ਨਾਲ, ਪ੍ਰਭੂ ਦੀ ਹਜ਼ੂਰੀ ਵਿੱਚ ਬੈਠਣ ਦੇ ਨਾਲ ਤੁਹਾਡੇ ਆਉਣ ਵਾਲੇ ਦਿਨ ਜਿਹੜੇ ਆ, ਬੁਰੇ ਦਿਨ ਜਿਹੜੇ ਆ, ਉਹ ਬਦਲ ਜਾਣਗੇ, ਚੰਗੇ ਦਿਨ ਆ ਜਾਣਗੇ, ਬਹੁਤ ਚੰਗੇ ਦਿਨ ਆ ਜਾਣਗੇ, ਬਹੁਤ ਆਸੀਸ ਵਾਲੇ ਦਿਨ ਆ ਜਾਣਗੇ। ਗੌਰ ਕਰੀਏ, ਅਸੀਂ ਜੇ ਚੰਗੇ ਦਿਨ ਚਾਹੁੰਦੇ ਆ, ਜਿਵੇਂ ਨਿਨਵਾ ਦੇ ਲੋਕਾਂ ਨੇ, ਉੱਥੋਂ ਦੇ ਨਿਨਵਾ ਦੇ ਲੋਕਾਂ ਦੇ ਜੀਵਨ ਦੇ ਅੰਦਰ ਪਾਪ ਸੀ, ਨਿਨਵਾ ਤਬਾਹ ਹੋ ਜਾਣਾ ਸੀ, ਪਰ ਨਿਨਵਾ ਦੇ ਵਿੱਚ ਜਦੋਂ ਪ੍ਰਚਾਰ ਹੋਇਆ, ਉਹਨਾਂ ਰੋਟੀ ਛੱਡਤੀ, ਖਾਣਾ ਪੀਣਾ ਛੱਡਤਾ, ਪ੍ਰਾਰਥਨਾ ਕਰਦੀ ਖੁਦਾ ਦੇ ਅੱਗੇ ਵਰਤ ਰੱਖ ਕੇ, ਤੇ ਉਹਨਾਂ ਦੇ ਦਿਨ ਜਿਹੜੇ ਆ, ਆਉਣ ਵਾਲਾ ਸਮਾਂ ਜਿਹੜਾ ਸੀ ਉਹ ਦੁੱਖਾਂ ਦਾ ਆਉਣਾ ਸੀ ਉਸ ਤਰ੍ਹਾਂ, ਪਰ ਜਿੱਦਣ ਦੁਆ ਕੀਤੀ ਵਰਤ ਰੱਖ ਕੇ, ਚੰਗਾ ਸਾਰਾ ਕੁਝ ਹੋ ਗਿਆ, ਉਹ ਬਚਾਏ ਗਏ। ਅਸੀਂ ਬਚਾਏ ਜਾਵਾਂਗੇ ਜਦੋਂ ਵਰਤ ਰੱਖ ਕੇ ਪ੍ਰਭੂ ਦੀ ਹਜ਼ੂਰੀ ਦੇ ਅੰਦਰ ਖਾਣਾ ਛੱਡ ਕੇ, ਪੀਣਾ ਛੱਡ ਕੇ ਪ੍ਰਭੂ ਦੀ ਹਜ਼ੂਰੀ ਵਿੱਚ ਥੋੜਾ ਥੋੜਾ ਸਮਾਂ ਅਸੀਂ ਬੈਠਣਾ ਸ਼ੁਰੂ ਕਰੀਏ। ਸਾਡੇ ਘਰ ਵਿੱਚ ਕਿਰਪਾ ਆਵੇਗੀ। ਸਾਡੇ ਘਰ ਦੇ ਮਾੜੇ ਜਿਹੜੇ ਦਿਨ ਆਉਣੇ ਆ, ਉਹ ਚੰਗੇ ਹਾਲਾਤਾਂ ਦੇ ਵਿੱਚ ਬਦਲ ਜਾਣਗੇ। ਸਾਡੇ ਸਰੀਰ ਅੰਦਰ ਜਿਹੜੇ ਦੁੱਖ ਆਉਣੇ ਆ, ਉਹ ਚੰਗਿਆਈ ਦੇ ਵਿੱਚ ਆ ਜਾਣਗੇ, ਸਾਨੂੰ ਚੰਗਿਆਈ ਮਿਲ ਜੇਗੀ। ਸਾਡੀ ਆਤਮਿਕ ਬਹੁਤ ਸਾਰੀ ਚੰਗਿਆਈ ਆ ਜਾਏਗੀ, ਸਾਡੇ ਸੁਭਾਅ ਦੇ ਵਿੱਚ ਬਦਲਾਅ ਆ ਜਾਏਗਾ। ਇਸ ਕਰਕੇ ਆਪਣੇ ਜੀਵਨ ਦੇ ਅੰਦਰ ਐਸਾ ਇੱਕ ਮਾਹੌਲ ਬਣਾਈਏ ਕਿ ਅਸੀਂ ਵਰਤ ਰੱਖ ਕੇ ਪ੍ਰਾਰਥਨਾ ਦੇ ਵਿੱਚ ਅੱਗੇ ਵਧਦੇ ਜਾਈਏ, ਹਰ ਹਫ਼ਤੇ ਦੇ ਵਿੱਚ ਅੱਗੇ ਵਧੀਏ। ਇਹ ਜ਼ਰੂਰੀ ਹੈ। ਸਾਡੇ ਚੋਂ ਕਈ ਬਿਮਾਰੀਆਂ, ਕਈ ਦੁੱਖ ਜਿਹੜੇ ਆ, ਉਹ ਦੂਰ ਹੋਣਗੇ। ਇਸੇ ਕਰਕੇ ਪ੍ਰਭੂ ਦੇ ਦਾਸ ਨੇ ਵਚਨ ਇਬਰਾਨੀਆਂ 13:8 ਦੇ ਵਚਨ ਦੇ ਵਿੱਚ ਲਿਖਿਆ ਆ ਕਿ ਇਹ ਚੰਗੀ ਗੱਲ ਆ ਕਿ ਮਨ ਕਿਰਪਾ ਦੇ ਨਾਲ ਤਗੜਾ ਹੋਵੇ, ਨਾ ਕਿ ਭੋਜਨ ਤੇ ਪਦਾਰਥਾਂ ਦੇ ਨਾਲ। ਮਨ ਜਿਹੜਾ, ਜਦੋਂ ਅਸੀਂ ਭੋਜਨ ਛੱਡ ਕੇ ਪ੍ਰਾਰਥਨਾ ਕਰਨ ਵਾਲੇ ਬਣਾਂਗੇ, ਸਾਡਾ ਮਨ ਜਿਹੜਾ ਬਹੁਤ ਤਗੜਾ ਹੋ ਜਾਏਗਾ, ਮਨ ਹੌਲਾ ਹੋ ਜਾਏਗਾ ਤੇ ਕੀ ਹੋਵੇਗਾ? ਸਰੀਰ ਵੀ ਸਾਡਾ ਜਿਹੜਾ ਉਹ ਵੀ ਚੰਗਾ ਹੋ ਜਾਏਗਾ। ਅਸੀਂ ਸਰੀਰ ਵਿੱਚ ਵੀ ਨਰੋਏ ਹੋ ਜਾਵਾਂਗੇ ਤੇ ਆਤਮਾ ਵਿੱਚ ਵੀ ਨਰੋਏ ਹੋ ਜਾਵਾਂਗੇ। ਅੱਖਾਂ ਬੰਦ ਕਰੀਏ, ਬਰਕਤ ਦੇ ਵਾਸਤੇ ਦੁਆ ਕਰਾਂਗੇ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇਗਾ। ਪਿਆਰੇ ਯਿਸੂ ਜੀ, ਇਹਨਾਂ ਬੱਚਿਆਂ ਨੂੰ ਬੜੇ ਆਸੀਸ ਤੇ ਤੰਦਰੁਸਤੀ।